ਅਸਲਾਮ ਅਲੈਕੁਮ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੇਰਾ ਨਾਮ ਮੁਹੰਮਦ ਸਾਹਿਲ, ਮੈਂ ਮਲੇਰਕੋਟਲੇ ਤੋਂ ਬਿਲੋਂਗ ਕਰਦਾ। ਮੈਂ 2-3 ਦਿਨਾਂ ਤੋਂ ਇੱਕ ਚੀਜ਼ ਦਾ ਗੌਰ ਓ ਫਿਕਰ ਕਰ ਰਿਹਾ ਕਿ ਆਪਣੇ ਮੁਸਲਮਾਨ ਭਾਈ ਨੇ ਜਿਹੜੇ ਖੁਸ਼ੀਆਂ ਮਨਾ ਰਹੇ ਨੇ, ਠੀਕ ਹੈ, ਤੇ ਖੁਸ਼ੀਆਂ ਦੇ ਨਾਲ ਬਾਜ਼ਾਰਾਂ ਦੇ ਵਿੱਚ ਸ਼ੋਪਿੰਗਾਂ ਹੋ ਰਹੀਆਂ ਨੇ, ਠੀਕ ਹੈ, ਔਰ ਇੱਕ ਰੋਸ਼ਨ ਮਾਹੌਲ ਬਣਾਇਆ ਜਾ ਰਿਹਾ ਲਾਈਟਾਂ ਲਾ ਲਾ ਕੇ, ਠੀਕ ਹੈ, ਮਸਜਿਦਾਂ ਦੇ ਵਿੱਚ, ਠੀਕ ਹੈ, ਤੇ ਮਸਜਿਦਾਂ ਨੂੰ ਸਜਾਇਆ ਜਾ ਰਿਹਾ ਹੈ, ਠੀਕ ਹੈ। ਸਜਾਣਾ ਕੋਈ ਉਹ ਨਹੀਂ ਹੈ, ਪਰ ਹਾਲਾਤ ਦੇਖਣੇ ਪੈਣੇ ਆ ਵੀ ਹਾਲਾਤ ਕੀ ਚੱਲ ਰਹੇ ਆ ਇਸ ਟਾਈਮ, ਕਿ ਸਜਾਣਾ, ਕਿਉਂਕਿ ਦੂਸਰੀ ਜਿਹੜੇ ਧਰਮਾਂ ਦੇ ਸਾਡੇ ਸਿੱਖ ਭਾਈ, ਹਿੰਦੂ ਭਾਈ, ਕ੍ਰਿਸਚਨ ਭਾਈ, ਜਿੰਨੇ ਵੀ ਧਰਮਾਂ ਦੇ ਲੋਕ ਨੇ, ਉਹ ਸੋਚਦੇ ਹੋਣਗੇ ਕਿ ਯਾਰ ਮੁਸਲਮਾਨਾਂ ਦੇ ਉੱਪਰ ਇੱਕ ਤਰਫ ਤੇ ਤਾਂ ਫਲਸਤੀਨ ਦੀ ਤਰਫ ਤੇ ਮੁਸਲਮਾਨਾਂ ਦੇ ਵਿੱਚ ਜ਼ੁਲਮ ਹੋ ਰਿਹਾ, ਦੂਜੇ ਪਾਸੇ ਮੁਸਲਮਾਨ ਸਾਰੀ ਤਰਫ ਤੇ ਜਸ਼ਨ ਮਨਾ ਰਹੇ ਨੇ, ਇਫਤਾਰ ਦੀਆਂ ਫੋਟੋਆਂ ਪਾ ਰਹੇ ਨੇ, ਆਪਣਾ ਰੋਜ਼ਾ ਖੋਲ੍ਹਣ ਦੀਆਂ ਵੀ ਅਸੀਂ ਇਹ ਖਾ ਰਹੇ ਹਾਂ। ਤੁਸੀਂ ਇਹ ਸੋਚੋ ਯਾਰ, ਉਹਨਾਂ ਨੂੰ ਤਾਂ ਖਾਣ ਨੂੰ ਵੀ ਨਹੀਂ ਮਿਲਦਾ ਹੈਗਾ। ਉਹ ਵਿਚਾਰੇ ਅੰਧੇਰੇ 'ਚ ਬੈਠੇ ਨੇ, ਅਸੀਂ ਉਰੇ ਰੋਸ਼ਨੀਆਂ 'ਚ ਬੈਠੇ ਹਾਂ, ਠੀਕ ਹੈ, ਲਾਈਟਾਂ ਲਾ ਰਹੇ ਹਾਂ। ਦੂਸਰਿਆਂ ਤੱਕ ਮੈਸੇਜ ਇਹ ਪਹੁੰਚ ਰਿਹਾ ਵੀ ਇਹਨਾਂ ਨੂੰ ਕੋਈ ਗਮ ਨਹੀਂ ਹੈ, ਵੀ ਅੱਜ ਅਗਰ ਉਹ ਮਰ ਰਹੇ ਨੇ, ਕੱਲ੍ਹ ਨੂੰ ਅਗਰ ਇੱਥੇ ਵੀ ਕੁਛ ਹੁੰਦਾ ਤਾਂ ਇਹਨਾਂ ਨੂੰ ਕੋਈ ਗਮ ਨਹੀਂ ਹੋਣਾ, ਠੀਕ ਹੈ। ਉਹ ਕਿਉਂਕਿ ਰਸੂਲ ਖੁਦਾ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਕਿ ਮੁਸਲਮਾਨ ਮੋਮਿਨ ਆ ਜਿਹੜਾ ਸਰੀਰ ਦੀ ਤਰ੍ਹਾਂ ਮਾਨਿੰਦ ਹੈ, ਅਗਰ ਸਰੀਰ ਦੇ ਕਿਸੇ ਹਿੱਸੇ ਨੂੰ ਤਕਲੀਫ ਪਹੁੰਚਦੀ ਹੈ, ਸੱਟ ਲੱਗਦੀ ਹੈ, ਤਾਂ ਪੂਰੇ ਸਰੀਰ ਨੂੰ ਪਤਾ ਚੱਲ ਜਾਂਦਾ। ਤਾਂ ਸੋਚਣ ਦੀ ਗੱਲ ਇਹ ਹੈ ਕਿ ਜਿਹੜੇ ਮੁਸਲਮਾਨ ਫਲਸਤੀਨ ਵਾਲੇ ਨੇ, ਕੀ ਉਹ ਸਾਡੇ ਸਰੀਰ ਦੀ ਤਰ੍ਹਾਂ ਨਹੀਂ ਹੈ? ਕਿ ਉਹ ਸਾਡੇ ਮੁਸਲਮਾਨ ਭਾਈ ਨਹੀਂ ਹੈ? ਠੀਕ ਹੈ। ਅਗਰ ਸਾਨੂੰ ਇਹ ਨਹੀਂ ਮਹਿਸੂਸ ਹੋ ਰਿਹਾ ਤਾਂ ਸਾਨੂੰ ਸੋਚਣ ਦੀ ਲੋੜ ਹੈ ਕਿ ਸਾਨੂੰ ਸੋਚਣ ਦੀ ਲੋੜ ਹੈ ਸਾਨੂੰ ਮੁਸਲਮਾਨ ਹੋਣ ਦੇ ਉੱਪਰ। ਤੇ ਨੰਬਰ ਇੱਕ ਹੋਰ ਗੱਲ ਇਹ ਹੈ ਕਿ ਅਗਰ ਸਾਡੇ ਪਰਿਵਾਰ ਦਾ, ਫੈਮਿਲੀ ਦਾ ਕੋਈ ਜੀਅ ਮਰ ਜਾਂਦਾ ਹੈ, ਤਾਂ ਉਸ ਵੇਲੇ ਅਸੀਂ ਕੀ ਕਰਦੇ ਹਾਂ? ਅਸੀਂ ਦੁੱਖ ਮਨਾਉਂਦੇ ਹਾਂ ਨਾ, ਅਫਸੋਸ ਕਰਦੇ ਹਾਂ ਨਾ, ਟੀਵੀ ਬੰਦ ਕਰ ਦਿੰਦੇ ਹਾਂ, ਬਾਹਰ ਨਿਕਲਣਾ ਬੰਦ ਕਰ ਦਿੰਦੇ ਹਾਂ, ਵਿਆਹ ਸ਼ਾਦੀਆਂ ਕੈਂਸਲ ਕਰ ਦਿੰਦੇ ਹਾਂ, ਅਸੀਂ ਕਿੰਨਾ ਕੁਛ ਕੈਂਸਲ ਕਰ ਦਿੰਦੇ ਹਾਂ। ਯਾਰ, ਸਾਨੂੰ ਇੱਕ ਮੈਸੇਜ ਜ਼ਰੂਰ, ਸਾਡਾ ਦਰਦ ਅਹਿਸਾਸ ਇਸ ਤਰ੍ਹਾਂ ਜ਼ਾਹਿਰ ਹੋਣਾ ਚਾਹੀਦਾ, ਵਾਕਿਆਤਨ ਸਾਨੂੰ ਲੋਕਾਂ ਨੂੰ ਪਤਾ ਲੱਗੇ ਯਾਰ ਕਿ ਮੁਸਲਮਾਨ ਇਸ ਟਾਈਮ ਗਮ ਮਨਾ ਰਹੇ ਨੇ, ਨਾ ਕਿ ਈਦ ਮਨਾ ਰਹੇ ਨੇ। ਰੋਜ਼ਿਆਂ ਤੋਂ ਬਾਅਦ ਜਿਹੜੀ ਈਦ ਮਨਾਉਣ ਦਾ ਇੱਕ ਦਰਜਾ ਉਹ ਅਲੱਗ ਹੈ, ਪਰ ਇਹ ਸਾਡੀ ਈਦ ਇਸ ਵਾਰ ਖੁਸ਼ੀ ਦੀ ਈਦ ਨਹੀਂ ਹੈ, ਇਹ ਗਮ ਦੀ ਈਦ ਹੈ, ਠੀਕ ਹੈ। ਸਾਰੇ ਮੁਸਲਮਾਨਾਂ ਵਾਸਤੇ, ਪੂਰੀ ਕਾਇਨਾਤ ਵਾਸਤੇ, ਪੂਰੀ ਦੁਨੀਆ ਵਾਸਤੇ ਗਮ ਦੀ ਹੈ। ਫਰਿਸ਼ਤੇ ਕੀ, ਸਾਰਿਆਂ ਵਾਸਤੇ ਗਮ ਦੇ ਹਾਲਾਤ ਨੇ। ਬੱਚੇ ਛੋਟੇ ਛੋਟੇ ਕਤਲ ਕੀਤੇ ਜਾ ਰਹੇ ਨੇ। ਤੇ ਮੇਰੇ ਸਾਰੇ ਭਾਈਆਂ ਨੂੰ ਗੁਜ਼ਾਰਿਸ਼ ਹੈ, ਜਿੱਥੇ ਜਿੱਥੇ ਵੀਡੀਓ ਪਹੁੰਚ ਰਹੀ ਹੈ, ਕਿ ਇਸ ਈਦ ਨੂੰ ਥੋੜ੍ਹਾ ਜਿਹਾ ਗਮ ਦੇ ਵਿੱਚ ਦੱਸਿਆ ਜਾਵੇ ਬੱਚਿਆਂ ਨੂੰ ਕਿ ਬੇਟਾ, ਅਸੀਂ ਇਸ ਵਾਰ ਈਦ ਦੇ ਉੱਪਰ ਇੰਨਾ ਜਸ਼ਨ ਨਹੀਂ ਕਰਨਾ, ਅਸੀਂ ਗਮ ਮਨਾਉਣਾ, ਗਰੀਬਾਂ ਨੂੰ ਖਾਣਾ ਖਿਲਾਉਣਾ, ਮਜ਼ਲੂਮਾਂ ਨੂੰ ਖਾਣਾ ਖਿਲਾਉਣਾ, ਜਿਹਦੇ ਤੱਕ ਕੋਈ ਕੱਪੜਾ ਨਹੀਂ ਪਹੁੰਚਿਆ ਉਹਨਾਂ ਨੂੰ ਕੱਪੜਾ ਪਹੁੰਚਾਉਣਾ, ਜਿੰਨਾ ਹੋ ਸਕਦਾ ਆਪਣੇ ਤੌਰ ਤੇ ਕਰੋ। ਤੇ ਬਾਕੀ ਜੇ ਤੁਹਾਨੂੰ ਕੋਈ ਨੇਕ ਅਮਲ ਕਰਦੇ ਨੇ, ਉਹ ਤਾਂ ਆਪਾਂ ਕਰਦੇ ਹੀ ਰਹਿੰਦੇ ਹਾਂ, ਠੀਕ ਹੈ। ਇਨਸ਼ਾਅੱਲਾ ਅੱਲਾ ਨਾਲ ਵੀ ਜੁੜੇ ਰਹਿਣਾ, ਆਵਾਜ਼ ਉਠਾਓ, ਸੋਸ਼ਲ ਮੀਡੀਆ ਤੇ ਉਠਾਓ, ਪ੍ਰੈਕਟੀਕਲ ਉਠਾਓ। ਤੇ ਬਾਕੀ ਸਾਰਿਆਂ ਤੋਂ ਮੈਂ ਦੁਆ ਲੈਂਦਾ ਹੋਇਆ ਤੇ ਵੀਡੀਓ the and ਕਰਨ ਦੇ ਲਵੇ ਹੀ ਹਾਂ। ਤੇ ਅਸਲਾਮ ਅਲੈਕੁਮ।